ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ। ਲੰਮੇ ਅਰਸੇ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ, ਕਿਉਂਕਿ ਚਾਰ ਸੌ ਦਸ ਗਾਣੇ ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ, ਜਿਸ ਦੇ ਵਿੱਚ ਸਨੀ ਮਾਲਟਨ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਵਿਖਾਈ ਦੇ ਰਹੇ ਨੇ sidhu moosewala। ਇੱਥੋਂ ਤੱਕ ਕਿ ਸਨੀ ਮਾਲਟਨ ਦੀ ਦੋਸਤੀ ਦੇ ਬਾਰੇ ਵੀ ਕਹਿੰਦੇ ਨੇ ਕਿ ਸਾਡਾ ਇਹ ਭਰਾ ਸੀ ਤੇ ਸਾਡਾ ਭਰਾ ਰਹੂਗਾ, ਦੁਨੀਆ ਲੱਖ ਬੋਲੇ ਇੱਧਰ ਉੱਧਰ, ਪਰ ਸਨੀ ਮਾਲਟਨ ਤੇ sidhu moosewala। ਤਾਂ ਇਸ ਤਰ੍ਹਾਂ ਇੱਕ ਮਿੰਟ ਦੋ ਸੈਕਿੰਡ ਦਾ ਇਹ ਟੀਜ਼ਰ ਰਿਲੀਜ਼ ਕੀਤਾ ਗਿਆ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਬੇਹੱਦ ਪਿਆਰ ਦਿੱਤਾ ਜਾ ਰਿਹਾ ਹੈ। ਦਸ ਤਰੀਕ ਨੂੰ ਜੋ ਹੈ ਗੀਤ ਰਿਲੀਜ਼ ਕੀਤਾ ਜਾਏਗਾ, ਪਰ ਉਸ ਤੋਂ ਪਹਿਲਾਂ ਟੀਜ਼ਰ ਨੇ ਹੀ ਧੱਕ ਪਾ ਦਿੱਤੀ ਹੈ। ਸਨੀ ਮਾਲਟਨ ਦੇ ਨਾਲ ਇਸ ਗੀਤ ਦੇ ਵਿੱਚ ਮਰਹੂਮ ਗਾਇਕ sidhu moosewala ਵਿਖਾਈ ਦੇਣਗੇ। ਤਾਂ ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਇਹ ਪਹਿਲਾ ਗਾਣਾ ਕਹਿ ਸਕਦੇ ਹਾਂ ਜਿਹੜਾ ਕਿ ਰਿਲੀਜ਼ ਕੀਤਾ ਜਾ ਰਿਹਾ sidhu moosewala ਦੀ ਟੀਮ ਦੇ ਵੱਲੋਂ। ਹਾਲਾਂਕਿ sidhu moosewala ਦੇ ਇਸ ਸੰਸਾਰ ਦੇ ਵਿੱਚੋਂ ਰੁਖਸਤ ਹੋਣ ਤੋਂ ਬਾਅਦ ਸੱਤਵਾਂ ਗਾਣਾ ਰਿਲੀਜ਼ ਹੋ ਰਿਹਾ ਹੈ। ਤਾਂ ਸਨੀ ਮਾਲਟਨ ਦੇ ਨਾਲ ਆਪਣੀ ਦੋਸਤੀ ਦਾ ਜ਼ਿਕਰ ਇਸ ਟੀਜ਼ਰ ਦੇ ਵਿੱਚ ਕੀਤਾ ਗਿਆ ਤੇ ਨਾਲ ਹੀ ਆਪਣੇ ਪੁਰਾਣੇ ਗੀਤਾਂ ਦੇ ਬੋਲਾਂ ਨੂੰ ਵੀ ਇਸ ਗੀਤ ਦੇ ਵਿੱਚ ਦੁਹਰਾਇਆ ਗਿਆ, ਜਿਸ ਦੇ ਵਿੱਚ ਇੱਕ ਇਹ ਵੀ ਗੀਤ ਦੀ ਵਰਤੋਂ ਕੀਤੀ ਗਈ ਹੈ, ਤੇਰੇ ਸ਼ਹਿਰ 'ਚ ਕਰਾਉਂਦੇ ਜਿਹੜੇ ਅੱਤ, ਮੂੰਹੋਂ ਬੋਲ ਮੂੰਹੋਂ ਬੋਲ ਮੂੰਹੋਂ ਬੋਲਦੇ ਆ ਬਹੁਤ ਘੱਟ। ਤਾਂ ਇਸ ਤਰ੍ਹਾਂ ਇਹ ਇੱਕ ਇਹ ਗੀਤ ਦੀ ਵਰਤੋਂ ਕੀਤੀ ਗਈ ਹੈ ਇਸ ਨਵੇਂ ਗਾਣੇ ਦੇ ਵਿੱਚ। ਇਸ ਤੋਂ ਇਲਾਵਾ ਇੱਕ ਹੋਰ ਗੀਤ sidhu moosewala ਦਾ ਜਿਸ ਵੇਲੇ ਉਹ ਜਿਉਂਦਾ ਸੀ ਰਿਲੀਜ਼ ਕੀਤਾ ਗਿਆ ਸੀ, ਸਾਡੇ ਲੈਵਲ ਦੇ ਨੀ, ਉਹ ਗਾਣੇ ਦਾ ਵੀ ਜ਼ਿਕਰ ਇਸ ਚਾਰ ਸੌ ਦਸ ਗਾਣੇ ਦੇ ਵਿੱਚ ਕੀਤਾ ਗਿਆ ਹੈ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਤਾਂ ਇਹ ਤਿੰਨ ਤੇ ਚਾਰ ਗੀਤਾਂ ਦਾ ਜ਼ਿਕਰ ਨਵੇਂ ਗੀਤ ਦੇ ਵਿੱਚ ਕੀਤਾ ਗਿਆ। ਟੀਜ਼ਰ ਰਿਲੀਜ਼ ਹੋ ਚੁੱਕੀ ਹੈ, ਬੇਹੱਦ ਪਿਆਰ ਦਿੱਤਾ ਜਾ ਰਿਹਾ ਹੈ। ਸਨੀ ਮਾਲਟਨ ਦੇ ਅਫੀਸ਼ੀਅਲ YouTube page ਦੇ ਉੱਤੇ ਇਸ ਨੂੰ ਰਿਲੀਜ਼ ਕੀਤਾ ਗਿਆ। ਹਲੇ ਇਸ ਗੀਤ ਦੇ ਟੀਜ਼ਰ ਨੂੰ ਰਿਲੀਜ਼ ਹੋਏ ਮਹਿਜ ਥੋੜਾ ਸਮਾਂ ਹੀ ਹੋਇਆ, ਪਰ ਲੋਕ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ, ਬੇਹੱਦ ਜੋ ਹੈ ਪਿਆਰ ਦਿੱਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ। ਕਮੈਂਟਾਂ ਦੇ ਵਿੱਚ ਇੱਕ ਵਾਰ ਫਿਰ ਤੋਂ sidhu moosewala ਨੂੰ ਯਾਦ ਕੀਤਾ ਜਾ ਰਿਹਾ ਹੈ। ਤੇ ਜੇਕਰ ਸਨੀ ਮਾਲਟਨ ਦੀ ਗੱਲ ਕੀਤੀ ਜਾਵੇ ਤਾਂ ਇਸ ਟੀਜ਼ਰ ਦੇ ਅਖੀਰ ਦੇ ਵਿੱਚ ਸਨੀ ਮਾਲਟਨ sidhu moosewala ਨੂੰ ਇਹ ਵੀ ਕਹਿੰਦੇ ਹੋਏ ਵਿਖਾਈ ਦਿੰਦੇ ਨੇ, ਇੱਕ ਵਾਰੀ ਹੋਰ ਆਉਣ ਦੇ ਜੱਟਾ। ਤਾਂ ਇਸ ਤਰ੍ਹਾਂ ਜੋ ਹੈ ਪੂਰੀ ਧੱਕ ਪਾਈ ਹੈ ਸਨੀ ਮਾਲਟਨ ਤੇ sidhu moosewala ਦੀ ਜੋੜੀ ਨੇ। ਹਾਲਾਂਕਿ ਟੀਜ਼ਰ ਰਿਲੀਜ਼ ਹੋਇਆ ਹੈ, ਥੋੜੀ ਦੇਰ ਦੇ ਵਿੱਚ ਗੀਤ ਵੀ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਦਸ ਤਰੀਕ ਨੂੰ ਰਿਲੀਜ਼ ਹੋ ਜਾਏਗਾ ਤੇ ਗੀਤ ਦੇ ਰਿਲੀਜ਼ ਤੋਂ ਬਾਅਦ ਦੇਖਦੇ ਹਾਂ ਕਿ ਆਖਿਰਕਾਰ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਪਿਆਰ ਦਿੱਤਾ ਜਾਂਦਾ ਹੈ ਸਨੀ ਮਾਲਟਨ ਤੇ sidhu moosewala ਦੀ ਇਸ ਜੋੜੀ ਨੂੰ। ਪਰ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ, ਪੂਰੀ ਧੱਕ ਪਾ ਦਿੱਤੀ ਹੈ। ਆਪਣੇ ਪੁਰਾਣੇ ਗੀਤਾਂ ਦਾ ਜ਼ਿਕਰ ਜਿਹੜਾ ਹੈ ਇਸ ਚਾਰ ਸੌ ਦਸ ਗਾਣੇ ਦੇ ਵਿੱਚ sidhu moosewala ਤੇ ਸੰਨੀ ਮਾਲਟਨ ਦੇ ਵੱਲੋਂ ਕੀਤਾ ਗਿਆ ਹੈ। ਤਾਂ ਇਸ ਟੀਜ਼ਰ ਦੇ ਅਖੀਰ ਦੇ ਵਿੱਚ ਸੰਨੀ ਮਾਲਟਨ sidhu moosewala ਨੂੰ ਇਹ ਵੀ ਕਹਿੰਦੇ ਨੇ, ਇੱਕ ਵਾਰੀ ਹੋਰ ਆਉਣ ਦੇ ਜੱਟਾ। ਤਾਂ ਦੇਖਦੇ ਆ ਕਿ ਆਖਿਰਕਾਰ ਕਿਵੇਂ ਇਹ ਗੀਤ ਧੱਕ ਪਾਉਂਦਾ ਹੈ। ਪਰ ਕੀ ਤੁਹਾਨੂੰ ਇਸ ਗੀਤ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੈ? ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਆਖਿਰਕਾਰ ਤੁਸੀਂ ਵੀ sidhu moosewala ਦਾ ਸੱਤਵਾਂ ਗੀਤ ਉਸਦੇ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋਣ ਤੋਂ ਬਾਅਦ ਅਤੇ ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਇਹ ਪਹਿਲਾ ਗੀਤ ਹੈ ਜਿਹੜਾ ਕਿ ਨਿੱਕੇ ਸਿੱਧੂ ਦੇ ਵੱਡੇ ਭਰਾ sidhu moosewala ਦਾ ਰਿਲੀਜ਼ ਹੋਣ ਜਾ ਰਿਹਾ ਹੈ।